ਮੈਂ ਮਨਜੀਤ ਸਿੰਘ, ਵਾਈਸ ਪ੍ਰਧਾਨ, ਭਾਰਤੀ ਮਜ਼ਦੂਰ ਸੰਘ ਪੰਜਾਬ। ਅੱਜ ਅੰਮ੍ਰਿਤਸਰ ਦੇ ਵਿੱਚ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਦੀ ਮੀਟਿੰਗ ਹੋਈ, ਜਿਸ ਵਿੱਚ ਇਹਨਾਂ ਨੇ ਆਪਣੀਆਂ ਲੋਕਲ ਮੰਗਾਂ, ਜਿਸ ਵਿੱਚ ਸਭ ਤੋਂ ਅਹਿਮ ਮੰਗ ਇਹਨਾਂ ਦੀ ਹੈਗੀ ਹੈ ਕਿ ਜਿਹੜਾ ਪੀਪੀਐਫ ਇਹਨਾਂ ਦਾ ਕੱਟਿਆ ਜਾ ਰਿਹਾ, ਅੱਜ ਤੱਕ ਇਹਨਾਂ ਨੂੰ ਕੋਈ ਵੀ ਐਨੂਅਲ ਸਟੇਟਮੈਂਟ ਨਹੀਂ ਦਿੱਤੀ ਜਾਂਦੀ, ਇਹਨਾਂ ਨੂੰ ਕੋਈ ਵੀ ਪਾਸਬੁੱਕ ਨਹੀਂ ਦਿੱਤੀ ਜਾਂਦੀ, ਜਿਸ ਦੇ ਵਿੱਚ ਪਿੱਛੇ ਜਿਹੇ ਘਪਲਾ ਵੀ ਹੋਇਆ, ਜਿਸ ਦੇ ਵਿੱਚ ਜਿਹੜਾ ਕੋਈ ਡੀਲਿੰਗ ਅਸਿਸਟੈਂਟ ਸੀ, ਉਹਨੂੰ ਵੀ ਉਹਨਾਂ ਨੇ ਮਤਲਬ ਜੋ ਵੀ ਬਣਦਾ ਕਾਰਵਾਈ ਕੀਤੀ। ਤੇ ਪਰ ਹੁਣ ਆਪਾਂ ਲੋਕਲ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੀਆਂ ਜਿਹੜੀਆਂ ਮੰਗ ਪੱਤਰ ਇਹਨਾਂ ਨੇ ਦਿੱਤਾ ਵਾ, ਉਹਨਾਂ ਦੇ ਉੱਤੇ ਵਿਚਾਰ ਕਰਨ, ਇਹਨਾਂ ਨੂੰ ਇਮੀਡੀਏਟ ਬੁਲਾਉਣ, ਨਹੀਂ ਤਾਂ ਮਜਬੂਰ ਹੋ ਕੇ ਇਹ ਯੂਨੀਅਨ ਦੀ ਐਕਟੀਵਿਟੀ ਅਪਣਾਉਣ ਤੇ ਮਜਬੂਰ ਹੋ ਜਾਣਗੇ। ਜੈ ਭਾਰਤ ਮਾਤਾ ਕੀ ਜੈ।
ਹਾਂਜੀ ਪ੍ਰਧਾਨ ਜੀ, ਨਾਮ ਬੋਲ ਕੇ ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਦੀ ਮੀਟਿੰਗ ਵਿੱਚ?
ਜੀ, ਮੈਂ ਨਰੇਸ਼ ਪ੍ਰਧਾਨ, ਸਫਾਈ ਮਜ਼ਦੂਰ ਯੂਨੀਅਨ ਸਬੰਧਤ ਭਾਰਤੀ ਮਜ਼ਦੂਰ ਸੰਘ ਵੱਲੋਂ। ਅੱਜ ਦਾ ਸਾਡਾ ਵਿਸ਼ੇ ਹੈ ਜੀ, ਜਿਹੜਾ ਕਿ ਆਪਾਂ ਆਪਣਾ ਮੰਗ ਪੱਤਰ ਦੋ ਵਾਰੀ ਕਮਿਸ਼ਨਰ ਸਾਹਿਬ ਨੂੰ ਦੇ ਚੁੱਕੇ ਹਾਂ, ਜਿਹਦੇ ਹਾਲੇ ਤੱਕ ਕੋਈ ਸਾਨੂੰ ਕੋਈ ਕਾਲ ਨਹੀਂ ਆਈ, ਕੋਈ ਸੁਣਵਾਈ ਨਹੀਂ ਹੋਈ। ਉਹ ਹੈ ਕਿ ਸਾਡੇ ਮੁਲਾਜ਼ਮਾਂ ਦੀ ਮੰਗਾਂ ਆ, ਕੋਈ ਨਜਾਇਜ਼ ਨਹੀਂ, ਜਾਇਜ਼ ਮੰਗਾਂ ਹੈਗੀਆਂ ਸਾਰੀਆਂ ਹੀ। ਸਾਡੀਆਂ ਡੀਏ ਦਾ ਬਕਾਇਆ ਜੇ 6% ਦਾ, ਤਨਖਾਹਾਂ ਸਾਡੀਆਂ ਆਨਲਾਈਨ ਦਾ ਜੇ, ਸਾਡਾ ਜਿਹੜਾ ਰਿਕਾਰਡ ਹੈਗਾ ਜੇ, ਸਾਡਾ ਜਿਹੜਾ ਵੀ ਡਾਟਾ ਆ ਆਨਲਾਈਨ ਚੜ੍ਹਨਾ ਚਾਹੀਦਾ ਆ, ਜੇ ਕਿ ਉਹਦੇ ਨਾਲ ਕੋਈ ਛੇੜਛਾੜ ਨਾ ਹੋਵੇ। ਜਿਹੜੇ ਕੱਚੇ ਮੁਲਾਜ਼ਮ ਆ ਜਿੰਨੇ ਵੀ ਆ, ਸੌ ਸਿਰ ਤੇ ਲੱਗੇ ਆ, ਭਾਵੇਂ ਠੇਕੇਦਾਰੀ ਸਿਸਟਮ 'ਚ ਆ, ਸਾਰੇ ਕੀ ਆਪਾਂ ਕਹਿੰਦੇ ਕਿ ਕੱਚੇ ਮੁਲਾਜ਼ਮ ਜਿੰਨੇ ਵੀ ਸਾਰੇ ਪੱਕੇ ਹੋਣੇ ਚਾਹੀਦੇ ਜੇ। ਠੇਕੇਦਾਰੀ ਸਿਸਟਮ ਜਿਹੜਾ ਬੰਦ ਹੋਣਾ ਚਾਹੀਦਾ ਆ। ਔਰ ਜਿਹੜੇ ਛੁੱਟੀਆਂ ਦੇ ਪੈਸੇ ਸਾਡੇ, ਉਹ ਸਾਡੀ ਤਨਖਾਹ ਦੇ ਨਾਲ ਲੱਗ ਕੇ ਆਣੇ ਚਾਹੀਦੇ ਆ, ਜਾਂ ਕਿ 2-2, 3-3 ਮਹੀਨਿਆਂ ਬਾਅਦ ਜਦੋਂ ਹੁੰਦਾ ਉਹ ਇਕੱਠੇ ਹੋ ਜਾਂਦੇ ਆ ਤੇ ਬਾਅਦ 'ਚ ਘਪਲਾ ਹੁੰਦਾ ਆ, ਉਹ ਨਾ ਹੋਵੇ ਕਿ ਮੁਲਾਜ਼ਮ ਦਾ ਹੱਕ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ ਜੇ। ਇੱਕ ਸਾਡੀ ਜੇ ਪੁਰਾਣੀ ਪੈਨਸ਼ਨ ਹੈ 2004 ਦੀ, ਉਸ ਆਪਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉੱਤੇ ਸਾਡੀ ਸੁਣਵਾਈ ਹੋਵੇ ਕਿ ਜਿਹੜੇ ਮੁਲਾਜ਼ਮਾਂ ਨੂੰ ਪੈਨਸ਼ਨ ਲੱਗੇ ਇਹਨਾਂ ਦੀ, ਕਿ ਕਿਉਂਕਿ ਪੈਨਸ਼ਨ ਜਿਹੜੀ ਬੁਢਾਪਾ ਦਾ ਸਹਾਰਾ ਆ, ਕਿ ਆਪਾਂ ਕਹਿੰਦੇ ਕਿ ਸਭ ਦਾ ਹੀ ਇਹ ਸਹਾਰਾ ਆ ਕਿ ਮਤਲਬ ਲੱਗਣੀ ਚਾਹੀਦੀ ਆ, ਜਿਹੜੇ ਬਹਾਲ ਜੋ 2004 ਦੀ ਜਿਹੜੀ ਪੈਨਸ਼ਨ ਬਹਾਲ ਹੋਣੀ ਚਾਹੀਦੀ ਹੈ। ਇੱਕ ਸਾਡਾ ਜਿਹੜਾ ਮੇਨ ਸਾਡਾ ਮੁੱਦਾ ਅੰਮ੍ਰਿਤਸਰ ਦਾ ਜਿਹੜੇ ਕਿ ਪੀਐਫ ਦਾ ਜੋ ਆਪਾਂ 2012 ਤੋਂ ਆਪਾਂ ਮੈਂ ਕਿਥੇ ਨੌਕਰੀ ਚੜ੍ਹੇ ਆ, ਸਾਡਾ ਉਦੋਂ ਦਾ ਕੱਟਦਾ ਆ ਰਿਹਾ ਤੇ ਸਾਡਾ ਅੱਜ ਤੱਕ ਸਾਡੇ ਖਾਤੇ ਵਿੱਚ ਜ਼ੀਰੋ ਬੈਲੈਂਸ ਹੈਗਾ ਜੇ, ਕਿਸੇ ਦੇ ਖਾਤੇ 'ਚ ਕੁਛ ਨਹੀਂ ਹੈਗਾ। ਜਦੋਂ ਜਾਂਦੇ ਆ ਜਾਂ ਤਾਂ ਪ੍ਰਿੰਟਰ ਖਰਾਬ ਹੈਗਾ ਜੇ ਸਾਡਾ, ਜਾਂ ਸਾਡੇ ਕੋਲੋਂ ਲੇਬਰ ਘੱਟ ਹੈ, ਮਤਲਬ ਕਿ ਮੁਲਾਜ਼ਮ ਉੱਥੇ ਕੀ ਕਰੇ? ਮੁਲਾਜ਼ਮ ਸਵੇਰੇ 5 ਵਜੇ ਘਰੋਂ ਆਉਂਦਾ ਆ, ਆ ਕੇ ਆਪਣਾ ਬੀੜ 'ਚ ਹਾਜ਼ਰੀ ਲਵਾਉਂਦਾ ਆ, ਬੀੜ 'ਚ ਜਾਂਦਾ, ਕੰਮ ਧੰਦਾ ਕਰਦਾ, ਫਿਰ ਲਿਬੜਿਆ ਦਫ਼ਤਰ ਜਾਂਦਾ, ਜਾ ਕੇ ਧੱਕੇ ਧੁੱਕੇ ਖਾ ਕੇ ਫਿਰ ਇੱਦਾਂ। ਕੋਈ ਮੁਲਾਜ਼ਮ ਦਾ ਕੰਮ ਨਹੀਂ ਹੁੰਦਾ। ਸਾਡਾ ਪੀਐਫ ਦਾ ਜਿਹੜਾ ਸਾਡਾ ਮਸਲਾ ਆ, ਉਹ ਸਭ ਤੋਂ ਵੱਡਾ ਜੇ। ਸਾਡਾ ਪੀਐਫ ਦਾ ਮਸਲਾ ਮਤਲਬ ਕਿ ਹੱਲ ਹੋਣਾ ਚਾਹੀਦਾ ਆ, ਜੋ ਆਪਾਂ ਕਮਿਸ਼ਨਰ ਸਾਹਿਬ ਨੂੰ ਆਪਾਂ ਅੱਗੇ ਵੀ ਦੋ ਤਿੰਨ ਵਾਰੀ ਮੰਗ ਪੱਤਰ ਦੇ ਚੁੱਕੇ ਆ ਕਿ ਜਦੋਂ ਆਪਣੇ ਕਮਿਸ਼ਨਰ ਸਾਹਿਬ ਮਾਨਯੋਗ ਰਿਸ਼ੀ ਸਾਹਿਬ ਹੀ, ਉਹਨਾਂ ਨੇ ਸਾਰਿਆਂ ਨੂੰ ਡਿਊਟੀਆਂ ਲਾਈਆਂ ਸੀ, ਉਹ ਕਿਸੇ ਨੇ ਨਿਭਾਈ ਕੋਈ ਡਿਊਟੀ ਨਹੀਂ ਜੇ। ਸਾਡੇ ਕੋਲ ਉਹਦਾ ਪ੍ਰੋਸੀਜਰ ਕਾਪੀ ਵੀ ਹੈਗੀ ਹੈ, ਜਿਹੜੇ ਆਪਾਂ ਨਾਲ ਨੱਥੀ ਕਰਕੇ ਹੁਣ ਦਿੱਤੀ ਜੇ। ਸਾਨੂੰ ਜੇ ਸੋਮਵਾਰ ਜਾਂ ਮੰਗਲਵਾਰ ਤੱਕ ਸਾਨੂੰ ਨਾਲ ਕੋਈ ਮੱਕੀ ਟੋਟ ਕਰਕੇ ਬਹਿ ਕੇ ਮੀਟਿੰਗ ਕਰ ਲੈਣਗੇ ਜਾਂ ਦੱਸ ਦੇਣਗੇ ਤੇ ਠੀਕ ਆ, ਨਹੀਂ ਤੇ ਆਪਾਂ ਆਪਣਾ ਕੋਈ ਵੀ ਵੱਡਾ ਸੰਘਰਸ਼ ਲੜ ਸਕਦੇ ਹਾਂ। ਆਪਣੇ ਭਾਰਤੀ ਮਜ਼ਦੂਰ ਸੰਘ ਵੱਲੋਂ ਸਾਨੂੰ ਵੀ ਕਾਲ ਆ ਗਈ ਆ, ਦਿੱਲੀਓਂ ਵੀ ਸਾਨੂੰ ਆ ਗਈ ਆ ਕਿ ਤੁਸੀਂ ਖਲੋ, ਕਿ ਜੋ ਆਪਣੇ ਹੱਕਾਂ ਵਾਸਤੇ ਲੜਨਾ ਆ, ਕਿਉਂਕਿ ਆਪਾਂ ਕੋਈ ਇਹ 'ਚ ਨਜਾਇਜ਼ ਨਹੀਂ, ਸਾਰੀ ਜਾਇਜ਼ਾਂ ਮੰਗਾਂ ਹੈਗੀਆਂ ਆ, ਮੁਲਾਜ਼ਮ ਦੇ ਹੱਕ 'ਚ ਆ। ਆਪਾਂ ਮੁਲਾਜ਼ਮ ਦੇ ਹੱਕ 'ਚ ਖਲੋਤੇ ਆ ਤੇ ਖਲੋਤੇ ਰਵਾਂਗੇ, ਰਾਤ ਦਿਨੇ ਇਹਨਾਂ ਦੇ ਨਾਲ ਹੈਗੇ ਆ। ਸਫਾਈ ਮਜ਼ਦੂਰ ਯੂਨੀਅਨ, ਭਾਰਤੀ ਮਜ਼ਦੂਰ ਸੰਘ ਇਹਨਾਂ ਸਭ ਮੁਲਾਜ਼ਮਾਂ ਦੇ ਨਾਲ ਆ। ਤੇ ਇਹੀ ਆ ਕਿ ਜਿਹੜੇ ਇਹਨਾਂ ਦੀ ਪੀਐਫ ਦੀ ਕਾਪੀਆਂ ਦਾ ਆ, ਸਾਡਾ ਸਭ ਤੋਂ ਵੱਡਾ ਮਸਲਾ ਹੀ ਇਹੋ ਹੀ ਹੈਗਾ ਪੀਐਫ ਦੀ ਕਾਪੀਆਂ ਦਾ। ਮੋਗੇ ਦੇ ਵਿੱਚ ਇੰਨਾ ਇਹਨਾਂ ਸੰਘਰਸ਼ ਲੜਿਆ ਤੇ ਸਾਰਾ ਮਸਲੇ ਹੱਲ ਹੋਏ ਆ। ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਨਗਰ ਨਿਗਮ ਦੇ ਆਪਣੇ ਅੰਮ੍ਰਿਤਸਰ ਦੇ ਤੋਂ ਸਾਰੇ ਮੁਲਾਜ਼ਮਾਂ ਨੂੰ, ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਆਪਾਂ ਇੱਕ ਟੇਬਲ ਤੇ ਖਲੋਈਏ, ਇੱਕ ਪਲੇਟਫਾਰਮ ਤੇ ਖਲੋਈਏ, ਇੱਕ ਝੰਡੇ ਥੱਲੇ ਖਲੋਈਏ, ਜੋ ਕਿ ਹੱਕ ਆਪਣਾ ਲੈ ਸਕੀਏ। ਜੇ ਆਪਾਂ 2012 ਦੇ ਵਿੱਚ, ਜੇ 2008 ਦੇ ਵਿੱਚ, 9 ਦੇ ਵਿੱਚ ਆਪਾਂ ਧਰਨੇ ਦੇ ਕੇ ਆਪਣਾ ਹੱਕ ਲੈ ਸਕਦੇ ਹਾਂ, ਤੇ ਕੀ ਗੱਲ ਹੁਣ ਨਹੀਂ ਲੈ ਸਕਦੇ? ਜੇ ਆਪਣਾ ਉਸ ਟਾਈਮ ਆਪਣੇ ਬੱਚਿਆਂ ਦੀ ਰੋਟੀ ਲਿੱਤੀ ਆ, ਸਾਰਿਆਂ ਨੂੰ ਇਕੱਠਿਆਂ ਕਰਕੇ ਇੱਕ ਪਲੇਟਫਾਰਮ ਖਲੋ ਕੇ ਲਿੱਤੀ ਆ, ਤੇ ਅੱਜ ਵੀ ਹੱਥ ਜੋੜ ਕੇ ਮੈਂ ਸਭ ਨੂੰ ਬੇਨਤੀ ਕਰਦਾ ਹਾਂ ਕਿ ਸਾਰੇ ਮੁਲਾਜ਼ਮਾਂ ਨੂੰ ਕਿ ਆਪ ਦਾ ਏਕਾ ਕਰੋ, ਏਕੇ 'ਚ ਏਕਤਾ ਮੇਂ ਬਲ ਹੈ। ਕਿਉਂਕਿ ਮਹਾਰਾਜ ਦੀ ਕੀ ਕਹਿੰਦਾ ਕਿ ਜੇ ਤੁਹਾਡੇ ਤੇ ਆਪ 'ਚ ਸਾਰੇ 'ਚ ਏਕਾ ਆ ਤੇ ਪਿਆਰ ਆ, ਤੇ ਕੋਈ ਇਹੋ ਜਿਹੀ ਤਾਕਤ ਨਹੀਂ ਜਿਹੜੀ ਤੁਹਾਨੂੰ ਜਿੱਤਣ ਤੋਂ ਰੋਕ ਸਕੇ। ਇਸ ਕਰਕੇ ਸਭ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਆਪਣੇ ਮੁਲਾਜ਼ਮ ਸਾਥੀਆਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਕਿ ਸਾਰੇ ਇੱਕ ਪਲੇਟਫਾਰਮ ਤੇ ਖਲੋ ਤੇ ਸਾਰੇ ਇੱਕ ਪਲੇਟਫਾਰਮ ਤੇ ਖਲੋ ਕੇ ਤੇ ਆਪਣਾ ਹੱਕ ਲਈਏ। ਜੈ ਭਾਰਤ।